ਹਾਏ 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 ਹਾਏ, ਸਾਰੇ ਪਿੱਟੋ ਹਾਏ ਹਾਏ। ਇਹ ਕੀ ਹੋਇਆ? ਮਾਨ ਹੋਇਆ। ਮਾਨ ਦੀ ਸਰਕਾਰ ਮੁਰਦਾਬਾਦ, ਮਾਨ ਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭੈਣਾਂ ਦਾ ਏਕਾ ਜਿੰਦਾਬਾਦ, ਭੈਣਾਂ ਦਾ ਏਕਾ ਜਿੰਦਾਬਾਦ। ਹਮ ਭਾਰਤ ਕੀ ਨਾਰੀ ਹੈ, ਖੂਨ ਨਹੀਂ ਚੰਗਿਆੜੀ ਹੈ। ਹਮ ਭਾਰਤ ਕੀ ਨਾਰੀ ਹੈ, ਖੂਨ ਨਹੀਂ ਚੰਗਿਆੜੀ ਹੈ। ਜੋ ਹਮਸੇ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਝੂਠੇ ਵਾਅਦੇ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਝੂਠੇ ਵਾਅਦੇ ਕਰਨ ਵਾਲੀ ਸਰਕਾਰ ਮੁਰਦਾਬਾਦ। ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਲੋੜ ਪਈ ਤਾਂ ਜੁੱਤੀ ਨਾਲ। ਇੱਥੇ ਰੱਖ, ਇੱਥੇ ਰੱਖ।
ਇਹ ਕੀ ਹੋਇਆ? ਇਹ ਕੀ ਹੋਇਆ? ਮਾਨ ਹੋਇਆ। ਕਰੋ ਸਿਆਪਾ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ। ਕਰੋ ਸਿਆਪਾ,
ਹਾਏ ਹਾਏ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ।
ਪੰਜਾਬ ਸਰਕਾਰ ਮੁਰਦਾਬਾਦ, ਇੱਕੀ ਦੁੱਕੀ ਚੱਕ ਦਿਆਂਗੇ,
ਮੁਰਦਾਬਾਦ। ਧੌਣ ਤੇ ਗੋਡਾ ਰੱਖ ਦਿਆਂਗੇ।
ਇੱਕੀ ਦੁੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਇਹ ਕੀ ਹੋਇਆ?
ਹੋਇਆ।
ਇਹ ਕੀ ਹੋਇਆ?
ਮਾਨ ਹੋਇਆ।
ਇਹ ਕੀ ਹੋਇਆ?
ਮਾਨ ਹੋਇਆ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤੇ ਜੁੱਤੀ ਨਾਲ। ਹੱਕ ਲਵਾਂਗੇ ਏਕੇ ਨਾਲ, ਪਈ ਤੇ ਜੁੱਤੀ ਨਾਲ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਹੇਰਾ ਫੇਰੀ ਚਾਰ ਸੌ ਵੀਹ,
ਇਹ ਸਰਕਾਰ ਨੇ ਕੀਤਾ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਬਲਾਕ ਦੀ ਸੇਵਾਦਾਰ ਆ, ਠੀਕ ਹੈ। ਇਹ ਜਿਹੜੀ ਫੀਡ ਆ, ਡੀਪੀਓ ਦੇ ਮਤਲਬ ਕਿ ਕਹਿਣੇ ਤੇ ਵੰਡੀ ਆ, ਠੀਕ ਹੈ। ਉਹਨਾਂ ਨੇ ਮੈਨੂੰ ਕਿਹਾ ਸੀ ਵੀ ਇਹ ਜਿਹੜੀ ਫੀਡ ਸੈਂਟਰ ਟੂ ਸੈਂਟਰ ਮਤਲਬ ਕਿ ਲਾਭਪਾਤਰੀਆਂ ਦੇ ਮਤਲਬ ਕਿ ਦਿੱਤੀ ਜਾਵੇ।
ਉਹਨਾਂ ਤੁਹਾਨੂੰ ਕੋਈ ਲਿਖਤੀ ਦਿੱਤਾ ਜਾਂ ਮੂੰਹ ਜ਼ਬਾਨੀ ਦਿੱਤਾ?
ਨਹੀਂ, ਲਿਖ ਕੇ ਨਹੀਂ ਦਿੱਤਾ, ਮੂੰਹ ਜ਼ਬਾਨੀ। ਹਾਂਜੀ, ਇੱਕ ਸੌ ਦਸ ਸੈਂਟਰਾਂ ਵਿੱਚ ਵੰਡੀ ਆ, ਸਤਵੰਜਾ ਸੈਂਟਰ ਰਹਿੰਦੇ, ਇੱਕ ਸੌ ਸਤਾਹਠ ਸੈਂਟਰ ਹੈ।
ਅੱਛਾ, ਤੇ ਸੇਵਾਦਾਰ ਵੰਡ ਸਕਦਾ ਫੀਡ ਵੈਸੇ?
ਨਹੀਂ, ਵੰਡ ਨਹੀਂ ਸਕਦਾ।
ਠੀਕ ਹੈ, ਤੇ ਤੁਹਾਨੂੰ ਹੋਰ ਵੀ ਉਹਨਾਂ ਕੋਈ ਕੰਮ ਦਿੱਤੇ, ਤਨਖਾਹਾਂ ਤਨਖਾਹਾਂ ਬਣਾਉਣ ਦੇ ਕਿ ਇਕੱਲੇ ਬਸ? ਵੈਸੇ ਸੇਵਾਦਾਰ ਦਾ ਕੰਮ ਕੀ ਹੁੰਦਾ?
ਨਹੀਂ। ਹਾਂਜੀ, ਸੇਵਾਦਾਰ ਦਾ ਇਹੋ ਵੀ ਦਫ਼ਤਰ ਬੰਦ ਕਰਨਾ ਤੇ ਖੋਲ੍ਹਣਾ, ਡਾਕ ਵੰਡਣੀ ਤੇ ਬਿੱਲ ਜਮ੍ਹਾਂ ਕਰਾਉਣਾ। ਠੀਕ ਹੈ, ਜੇ ਕੋਈ ਅਫਸਰ ਮੈਨੂੰ ਕੋਈ ਵੀ ਕੰਮ ਕਹੂਗਾ ਤੇ ਮੈਂ ਉਹ ਕੰਮ ਕਰ ਸਕਦੀ, ਮੈਂ ਜਵਾਬ ਨਹੀਂ ਦੇ ਸਕਦੀ।
ਅੱਛਾ, ਤੇ ਫਿਰ?
ਠੀਕ ਹੈ।
ਤੇ ਕੀ ਨਾਂ ਕੀ ਉਹਨਾਂ ਦਾ ਜਿਨ੍ਹਾਂ ਤੁਹਾਨੂੰ ਆਰਡਰ ਦਿੱਤਾ ਇਹ ਵਾਲਾ? ਕੀ ਨਾਮ ਉਹਨਾਂ ਦਾ?
Hardeep madam D P O.
ਕੀ ਨਾਮ ਉਹਨਾਂ ਦਾ?
Hardeep madam.
Hardeep madam.
ਹਾਂਜੀ। ਰਹਿ ਗਏ ਵੀ ਡੀਪੀਓ ਦੇ ਕਹਿਣ ਤੇ ਵੰਡੀ, ਮੈਂ ਕੋਈ ਆਪਣੇ ਆਪ ਥੋੜ੍ਹਾ ਵੰਡੀ।
ਹਾਂ ਠੀਕ, ਬਸ ਬਸ ਮੈਂ ਵੀ ਇਹੋ ਹੀ ਕਿਹਾ।
ਹਾਂਜੀ।
ਆ ਸਾਰੇ ਹਾਂਜੀ ਭਾਜੀ, ਆਹ ਦੇਖੋ ਸੀਡੀਪੀਓ ਸਰ ਦਾ ਇਹ ਦਫ਼ਤਰ ਆ ਤੇ ਕੁਰਸੀ ਸਾਡੀ ਖਾਲੀ ਪਈ ਆ, ਬੜੀ ਦੇਰ ਤੋਂ ਖਾਲੀ ਪਈ ਆ। ਜਦੋਂ ਐਡੀਸ਼ਨਲ ਜਦੋਂ ਵੀ ਸਾਡੇ ਬਲਾਕ ਨੂੰ ਇੱਥੇ ਸੀਡੀਪੀਓ ਮਿਲਦੇ ਆ, ਉਹ ਐਡੀਸ਼ਨਲ ਚਾਰਜ ਤੇ ਮਿਲਦੇ ਆ। ਕਦੇ ਵੀ ਸਾਨੂੰ ਪਰਮਾਨੈਂਟ ਕਈ ਸਾਲਾਂ ਤੋਂ, ਲਗਭਗ ਚਾਰ ਪੰਜ ਤੋਂ ਵੀ ਵੱਧ ਉੱਪਰ ਸਾਲ ਸਮਾਂ ਬੀਤ ਗਿਆ ਵੀ ਕਦੇ ਵੀ ਸਾਨੂੰ ਪਰਮਾਨੈਂਟ ਸਟਾਫ ਮਿਲਿਆ ਹੀ ਨਹੀਂ। ਨਾ ਸਾਨੂੰ ਕਦੀ ਸੀਡੀਪੀਓ ਪਰਮਾਨੈਂਟ ਮਿਲੇ ਆ ਤੇ ਨਾ ਹੀ ਭਾਜੀ ਸਾਨੂੰ ਕਦੀ ਸੁਪਰਵਾਈਜ਼ਰ ਜਿਹੜੇ ਆ ਉਹ ਪਰਮਾਨੈਂਟ ਮਿਲਦੇ ਆ। ਨਿਕਲ ਗਿਆ ਫੀਡ ਦਾ ਜਿਹੜਾ ਸਮਾਂ ਆ, ਅੱਧਾ ਟਾਈਮ ਜਿਹੜਾ ਆ ਉਹ ਦਫ਼ਤਰ 'ਚ ਨਿਕਲ ਗਿਆ।
ਹਾਂਜੀ। ਇਹ ਖਰਾਬ ਹੀ ਹੋ ਸਕਦੀ ਹੈ ਕਿ ਹੋ ਗਈ ਹੋ ਗਈ ਹੈ?
ਹਾਂ, ਖਰਾਬ ਵੇਖੋ ਸਰ, ਐਕਸਪਾਇਰ ਨਹੀਂ ਹੋਈ ਤਾਂ ਨਹੀਂ ਹੋਊਗੀ, ਐਕਸਪਾਇਰ ਹੋ ਸਕਦੀ ਆ, ਕਿਉਂਕਿ ਵੇਖੋ ਚੌਵੀ ਤਰੀਕ ਦੀ ਫੀਡ ਆਈ ਹੈ, ਚੌਵੀ ਇੱਕ ਮਹੀਨਾ ਜਿਹੜੀ ਇੱਥੇ ਲਗਭਗ ਇੱਕ ਮਹੀਨਾ ਦਫ਼ਤਰ 'ਚ ਪਈ ਰਹੀ ਆ, ਉਹ ਲਾਭਪਾਤਰੀਆਂ ਤੱਕ ਪਹੁੰਚਣੀ ਚਾਹੀਦੀ ਸੀ, ਉਹਦੇ 'ਚ ਲਾਭਪਾਤਰੀਆਂ ਦਾ ਨੁਕਸਾਨ ਹੋਇਆ। ਮੈਂ ਸਰਵ ਆਂਗਣਵਾੜੀ ਵਰਕਰ ਹੈਲਪਰ ਯੂਨੀਅਨ ਦੀ ਪੰਜਾਬ ਪ੍ਰਧਾਨ ਹਾਂ।
ਕੀ ਮਸਲਾ ਕੀ ਹੈ ਤੁਹਾਡਾ ਜੀ?
ਸਾਡੇ ਇੱਥੇ ਸੀਡੀਪੀਓ ਬਲਾਕ ਜਿਹੜਾ ਆ ਸਾਰੇ ਦਾ ਸਾਰਾ ਖਾਲੀ ਪਿਆ, ਗਿਆਰਾਂ ਦੇ ਵਿੱਚ ਪੋਸਟਾਂ ਨੇ, ਪਰ ਸਾਡੇ ਇੱਥੇ ਕੋਈ ਵੀ ਸੀਡੀਪੀਓ, ਨਾ ਕੋਈ ਸੀਡੀਪੀਓ ਆ, ਨਾ ਅਕਾਊਂਟੈਂਟ ਆ, ਨਾ ਕਲਰਕ ਆ। ਛੇ ਸੁਪਰਵਾਈਜ਼ਰਸ ਹੁੰਦੇ ਆ। ਇੱਕ ਸਰਕਲ ਜਿਹੜਾ ਆ ਉਹਦੇ ਵਿੱਚ ਅਠਾਈ ਤੋਂ ਤੀਹ ਤੱਕ ਸੈਂਟਰ ਹੁੰਦੇ ਆ ਤੇ ਇੱਕ ਸੈਂਟਰ ਦੇ ਵਿੱਚ, ਇੱਕ ਸਰਕਲ ਦੇ ਵਿੱਚ ਇੱਕ ਸੁਪਰਵਾਈਜ਼ਰ ਹੁੰਦੇ ਆ। ਸੋ ਛੇ ਸਾਡੇ ਸਰਕਲ ਨੇ, ਛੇ ਦੇ ਛੇ ਵਿੱਚ ਛੇ ਸੁਪਰਵਾਈਜ਼ਰ ਨਹੀਂ ਹੈਗੇ, ਨਾ ਹੀ ਇੱਥੇ ਕੋਈ ਸੀਡੀਪੀਓ, ਨਾ ਅਕਾਊਂਟੈਂਟ, ਨਾ ਕਲਰਕ, ਨਾ ਸੀਨੀਅਰ ਸਹਾਇਕ ਆ, ਨਾ ਇੱਥੇ ਸਾਡੇ ਕੋਆਰਡੀਨੇਟਰ ਆ। ਸੋ ਗਿਆਰਾਂ ਪੋਸਟਾਂ ਬਣਦੀਆਂ ਦਫ਼ਤਰ ਨੂੰ ਦੇਣੀਆਂ, ਜਿਹਦੇ ਵਿੱਚੋਂ ਕਿ ਸਾਡੇ ਦਫ਼ਤਰ ਦੇ ਵਿੱਚ ਇੱਕ ਇਕੱਲਾ ਸੇਵਾਦਾਰ ਹੀ ਆ ਜਿਹੜਾ ਇਸ ਵੇਲੇ ਮੌਜੂਦ ਆ ਤੇ ਸੇਵਾਦਾਰ ਦੇ ਉੱਤੇ ਸਾਰੇ ਦਫ਼ਤਰ ਦਾ ਭਾਰ ਜਿਹੜਾ ਉਹ ਸੁੱਟਿਆ ਗਿਆ।
ਪਰੇਸ਼ਾਨੀਆਂ ਕੀ ਆ ਰਹੀਆਂ ਆਪਾਂ ਨੂੰ?
ਪਰੇਸ਼ਾਨੀਆਂ ਸਾਨੂੰ ਬਹੁਤ ਸਾਰੀਆਂ ਸਾਡੀਆਂ ਪਰੇਸ਼ਾਨੀਆਂ ਨੇ, ਜਿਵੇਂ ਕਿ ਆਂਗਣਵਾੜੀ ਵਰਕਰਸ ਦਾ ਸਭ ਤੋਂ ਪਹਿਲੋਂ ਤਾਂ ਵੱਡਾ ਕੰਮ ਇਹ ਆ ਵੀ ਜਦੋਂ ਕੋਈ ਵੀ ਮਜ਼ਦੂਰ ਵੇਖੋ ਮਜ਼ਦੂਰੀ ਕਰਦਾ ਆ ਤਾਂ ਉਹਨੂੰ ਜੇਕਰ ਉਹਦਾ ਮਜ਼ਦੂਰੀ ਸੁੱਕ ਉਹਦਾ ਪਸੀਨਾ ਸੁੱਕਣ ਤੋਂ ਪਹਿਲੋਂ ਉਹਨੂੰ ਉਹਦਾ ਮਿਲ ਜਾਵੇ, ਉਹਦਾ ਮਿਹਨਤਾਨਾ ਮਿਲ ਜਾਵੇ, ਤਾਂ ਉਹਦੀ ਸਾਰੇ ਦਿਨ ਦੀ ਥਕਾਵਟ ਲੱਥ ਜਾਂਦੀ ਆ। ਸੋ ਇੱਥੇ ਮਸਲਾ ਐਵੇਂ ਹੋਇਆ ਪਿਆ ਵੀ ਤਿੰਨ ਮਹੀਨੇ ਹੋ ਗਏ ਆ ਸਾਡਾ ਸਟੇਟ ਦਾ ਫੰਡ ਪੈਣ ਵਾਲਾ ਪਿਆ, ਕਿਸੇ ਨੂੰ ਕੋਈ ਪਰਵਾਹ ਨਹੀਂ। ਦੋ ਮਹੀਨੇ ਤੋਂ ਸਾਡਾ ਜਿਹੜਾ ਸੈਂਟਰ ਫੰਡ ਜਿਹੜਾ ਤਿੰਨ ਮਹੀਨਿਆਂ ਦਾ ਰਹਿੰਦਾ, ਸਟੇਟ ਫੰਡ ਜਿਹੜਾ ਸਾਡਾ ਦੋ ਮਹੀਨਿਆਂ ਰਹਿੰਦਾ। ਆਲ ਓਵਰ ਸਾਡੀ ਜਿਹੜੀ ਤਨਖਾਹ ਆ ਉਹ ਨਹੀਂ ਪਈ ਤੇ ਵਰਕਰਸ ਦੇ ਘਰਾਂ ਦੇ ਚੁੱਲ੍ਹੇ ਜਿਹੜੇ ਆ ਉਹ ਠੰਡੇ ਪਏ ਆ। ਵਰਕਰ ਹੈਲਪਰਸ ਇੰਨੀਆਂ ਮਜਬੂਰ ਨੇ, ਕਈ ਜਿਹੜੀਆਂ ਨੇ ਉਹ ਵਿਧਵਾ ਨੇ, ਕਈ ਤਲਾਕਸ਼ੁਦਾ ਨੇ, ਕਈ ਅੰਗਹੀਨ ਨੇ, ਬਹੁਤ ਸਾਰੀਆਂ ਮਜਬੂਰੀਆਂ ਆਉਂਦੀਆਂ ਪਈਆਂ ਨੇ। ਇੱਥੋਂ ਤੱਕ ਮੈਨੂੰ ਦੱਸਿਆ ਜਾ ਰਿਹਾ ਵੀ ਕਰਜ਼ੇ ਚੁੱਕ ਕੇ ਉਹਨਾਂ ਨੇ ਤੇ ਫਿਰ ਆਪਣੇ ਘਰਾਂ ਦੇ ਗੁਜ਼ਾਰੇ ਜਿਹੜੇ ਉਹ ਕਰਦੀਆਂ ਪਈਆਂ।
ਮੈਡਮ, ਫੀਡ ਕਹਿੰਦੇ ਵੰਡੀ ਗਈ, ਸੀਡੀਪੀ ਤੋਂ ਬਗੈਰ ਵੰਡੀ ਜਾ ਸਕਦੀ ਫੀਡ ਜੀ?
ਫੀਡ ਸੀਡੀਪੀਓ ਤੋਂ ਬਗੈਰ ਨਹੀਂ ਵੰਡੀ ਜਾ ਸਕਦੀ, ਕਿਉਂਕਿ ਸੀਡੀਪੀਓ ਨੇ ਫੀਡ ਨੂੰ ਪਹਿਲੋਂ ਵੰਡ ਕਰਨੀ ਹੁੰਦੀ ਆ ਸੁਪਰਵਾਈਜ਼ਰਸ ਦੇ ਵਿੱਚ। ਸੀ ਡੀ ਪੀ ਓ ਵੰਡ ਕਰਦੇ ਫੀਡ ਦੀ, ਸੁਪਰਵਾਈਜ਼ਰ ਨੂੰ ਦਿੰਦੇ ਆ, ਸੁਪਰਵਾਈਜ਼ਰ ਅੱਗੋਂ ਵੰਡ ਕਰਕੇ ਵਰਕਰਸ ਨੂੰ, ਜਿਹੜੇ ਉਹਨਾਂ ਦੇ ਅੰਡਰ ਸਰਕਲ ਹੁੰਦਾ ਹੈ, ਉਹ ਸਰਕਲ ਦੇ ਵਿੱਚ ਅਠਾਈ ਜਾਂ ਤੀਹ ਸੈਂਟਰ ਹੁੰਦੇ ਆ, ਉਹਨਾਂ ਨੂੰ ਵੰਡ ਕਰਕੇ ਫੀਡ ਦਿੰਦੇ ਆ। ਸੋ ਇਹ ਜਿਹੜੀ ਫੀਡ ਆ, ਇਹ ਸੇਵਾਦਾਰ ਨੇ ਆਪਣੇ ਆਪ ਵੰਡੀ ਆ ਤੇ ਪਿੱਛੋਂ ਦਬਾਅ ਤੋਂ ਵੰਡੀ ਆ, ਡੀਪੀਓ ਮੈਡਮ ਦੇ ਕਹਿਣ ਤੇ ਤੇ ਡਾਇਰੈਕਟੋਰੇਟ ਤੋਂ ਦਬਾਅ ਪਾਇਆ ਗਿਆ। ਜੇਕਰ ਡਾਇਰੈਕਟੋਰੇਟ ਇੱਕ ਸੇਵਾਦਾਰ ਕੋਲੋਂ ਫੀਡ ਵੰਡਾ ਸਕਦੇ ਆ ਪੂਰੇ ਬਲਾਕ ਦੀ, ਜਿਹੜੀ ਕਿ ਸੀਡੀਪੀਓ ਦਾ ਕੰਮ ਬਣਦਾ ਆ, ਤੇ ਫਿਰ ਉਹ ਡੀਡੀਓ ਪਾਵਰਸ ਦੇ ਦੇਣ, ਇੱਕ ਸੇਵਾਦਾਰ ਨੂੰ ਡੀਡੀਓ ਪਾਵਰਸ ਦੇ ਦੇਣ ਤਾਂ ਕਿ ਉਹ ਸਾਡੀਆਂ ਤਨਖਾਹਾਂ ਵੀ ਬਣਾਉਣ, ਸਾਰੇ ਕੰਮ ਫਿਰ ਦੇ ਦੇਣ ਇੱਕ ਸੇਵਾਦਾਰ ਨੂੰ, ਜੇ ਇੱਕ ਸੇਵਾਦਾਰ ਦੇ ਸਿਰ ਤੇ ਹੀ ਸਾਰਾ ਦਫ਼ਤਰ ਚੱਲਣਾ ਆ। ਕਿਉਂਕਿ ਬੜੀਆਂ ਸਾਰੀਆਂ ਪਰੇਸ਼ਾਨੀਆਂ ਆਉਂਦੀਆਂ ਪਈਆਂ ਆ, ਕਈ ਜਿਹੜੀਆਂ ਵਰਕਰਸ ਨੇ ਉਹਨਾਂ ਨੇ ਬਾਹਰ ਜਾਣਾ ਆ, ਉਹਨਾਂ ਦੇ ਉੱਤੇ ਸਟੈਂਪ ਜਿਹੜੀ ਆ ਸਾਈਨ ਸੀਡੀਪੀਓ ਦੇ ਹੋਣੇ ਆ, ਐਨਓਸੀ ਲੈਣੀ ਆ, ਕਈਆਂ ਨੂੰ ਸਰਟੀਫਿਕੇਟ ਚਾਹੀਦਾ, ਮੈਡੀਕਲ ਸਰਟੀਫਿਕੇਟ ਚਾਹੀਦਾ ਆ। ਪੀਐਮਐਮਵੀਵਾਈ ਦੇ ਕੇਸ ਨੇ, ਜਿਵੇਂ ਪ੍ਰਧਾਨ ਮੰਤਰੀ ਮਾਤਰ ਵੰਦਨਾ ਯੋਜਨਾ।
ਜੇ ਤੁਹਾਡੀ ਨਾ ਸੁਣੀ ਗਈ, ਮੰਗ ਨਾ ਪੂਰੀ ਹੋਈ, ਫਿਰ ਅਗਲਾ ਸਟੈਪ ਕੀ ਹੋਊਗਾ ਤੁਹਾਡਾ?
ਜੇਕਰ ਸਾਡੀ ਮੰਗ ਨਾ ਸੁਣੀ ਗਈ ਤਾਂ ਫਿਰ ਅਸੀਂ ਸਰਕਾਰ ਦੇ ਖਿਲਾਫ ਵਿਸ਼ਾਲ ਪੱਧਰ ਤੇ ਰੋਸ ਪ੍ਰਦਰਸ਼ਨ ਜਿਹੜਾ ਆ ਉਹ ਕਰਾਂਗੇ। ਆਉਣ ਵਾਲੀਆਂ ਜਿਮਣੀਆਂ ਚੋਣਾਂ 'ਚ ਸਰਕਾਰ ਨੂੰ ਘੇਰਾਂਗੇ। ਪਹਿਲੋਂ ਵੀ ਅਸੀਂ ਸਰਕਾਰ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਸੀਗਾ ਜਲੰਧਰ ਵਿਖੇ ਛੇ ਜੁਲਾਈ ਨੂੰ, ਸੋ ਮੁੱਖ ਮੰਤਰੀ ਸਾਹਿਬ ਦੀ ਪਤਨੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਰੱਖੜੀ ਦੇ ਉੱਤੇ ਸਾਨੂੰ ਸਾਡਾ ਮਾਨ ਭੱਤਾ ਜਿਹੜਾ ਮਾਨ ਸਰਕਾਰ ਵੱਲੋਂ ਆਉਣ ਤੋਂ ਪਹਿਲੋਂ, ਸੱਤਾ ਵਿੱਚ ਆਉਣ ਤੋਂ ਪਹਿਲਾਂ ਸਾਡੇ ਨਾਲ ਆਂਗਣਵਾੜੀ ਵਰਕਰਸ ਨਾਲ ਵਾਅਦਾ ਕੀਤਾ ਹੈ, ਉਹਨਾਂ ਦੀ ਚੋਣ ਮੈਨੀਫੈਸਟੋ ਦਾ ਹਿੱਸਾ ਆ, ਲਿਖਿਆ ਹੋਇਆ ਉਹਨਾਂ ਨੇ ਕਿ ਆਂਗਣਵਾੜੀ ਵਰਕਰਸ ਨੂੰ ਮਾਣ ਭੱਤਾ ਜਿਹੜਾ ਉਹਨਾਂ ਦਾ ਦੁੱਗਣਾ ਕੀਤਾ ਜਾਊਗਾ ਸਰਕਾਰ ਬਣਨ ਤੇ, ਜੋ ਅੱਜ ਤੱਕ ਪੂਰਾ ਨਹੀਂ ਕੀਤਾ ਗਿਆ। ਸੋ ਇਹ ਮੰਗ ਅਸੀਂ ਲੈ ਕੇ ਗਏ ਸਾਂ ਤੇ ਮੁੱਖ ਮੰਤਰੀ ਸਾਹਿਬ ਦੀ ਧਰਮ ਪਤਨੀ ਨੇ ਕਿਹਾ ਕਿ ਤੁਹਾਡਾ ਮਾਣ ਭੱਤਾ ਜਿਹੜਾ ਜਲਦੀ ਦੁੱਗਣਾ ਕੀਤਾ ਜਾਊਗਾ ਤੇ ਰੱਖੜੀ ਤੇ ਤੁਹਾਨੂੰ ਜਿਹੜਾ ਆ ਇਹ ਤੋਹਫਾ ਦਿੱਤਾ ਜਾਊਗਾ। ਸੋ ਅਸੀਂ ਅੱਜ ਤੱਕ ਵੇਟ ਕਰਦੇ ਪਏ ਹਾਂ ਵੀ ਸਾਡਾ ਤੋਹਫਾ ਕਿਹੜੇ ਰਸਤੇ 'ਚ ਆ, ਕਿੱਥੇ ਪਿਆ, ਸਾਨੂੰ ਨਹੀਂ ਪਤਾ ਵੀ ਮਾਨ ਸਰਕਾਰ ਕੀ ਸਾਡੇ ਨਾਲ ਡਰਾਮੇਬਾਜ਼ੀਆਂ 'ਚ ਕਰਦੀ ਪਈ ਆ, ਕੀ ਸਾਡੇ ਨਾਲ ਖੇਡਦੀ ਪਈ ਆ, ਗਲਤ ਖੇਡਾਂ ਜਿਹੜੀਆਂ ਆ, ਕਿਉਂਕਿ ਇਹ ਸਰਕਾਰ ਜਿਹੜੀ ਆ ਸਿਰਫ ਇਸ਼ਤਿਹਾਰਾਂ ਦੇ ਵਿੱਚ ਹੀ ਨੌਕਰੀਆਂ ਦੇ ਰਹੀ ਆ। ਤੁਸੀਂ ਦੇਖ ਲਓ, ਸਾਡਾ ਦਫ਼ਤਰ ਸਾਰਾ ਖਾਲੀ ਪਿਆ, ਕਿਤੇ ਨੌਕਰੀ ਤੋਂ ਜੇ ਨੌਕਰੀਆਂ ਦੇ ਰਹੀ ਸਰਕਾਰ ਤਾਂ ਸਾਡਾ ਫਿਰ ਦਫ਼ਤਰ ਖਾਲੀ ਕਿਉਂ ਪਿਆ ਹੋਵੇ? ਗਿਆਰਾਂ ਪੋਸਟਾਂ ਨੇ, ਗਿਆਰਾਂ ਦੀਆਂ ਗਿਆਰਾਂ ਖਾਲੀ ਪਈਆਂ, ਗਿਆਰਾਂ ਪੋਸਟਾਂ ਬਣਦੀਆਂ ਨੇ ਔਰ ਇੱਥੇ ਇੱਕ ਵੀ ਨਹੀਂ, ਸਿਰਫ ਇੱਕ ਸੇਵਾਦਾਰ ਦੇ ਆਸਰੇ ਡੇਢ ਦੋ ਮਹੀਨੇ ਤੋਂ ਦਫ਼ਤਰ ਜਿਹੜਾ ਉਹ ਚੱਲਦਾ ਪਿਆ। ਚੌਵੀ ਬਾਰਾਂ ਤਰੀਕ ਤੋਂ ਸਾਡੇ ਸੀਡੀਪੀਓ, ਬਾਰਾਂ ਅੱਠ ਤੋਂ ਇੱਥੇ ਕੋਈ ਸੀਡੀਪੀਓ ਨਹੀਂ ਹੈਗਾ।
ਦੀ ਮੈਂ ਸਰਕਲ ਪ੍ਰਧਾਨ ਆ ਤੇ ਸਾਡਾ ਇਹ ਦਫ਼ਤਰ ਜਿਹੜਾ ਇਹ ਖਾਲੀ ਪਿਆ ਬਿਲਕੁਲ, ਕੋਈ ਇੱਥੇ ਸਟਾਫ ਮੈਂਬਰ ਨਹੀਂ ਹੈਗਾ। ਗਿਆਰਾਂ ਸ਼ੀਟਾਂ ਨੇ, ਗਿਆਰਾਂ ਦੀਆਂ ਗਿਆਰਾਂ ਖਾਲੀ ਪਈਆਂ ਨੇ। ਨਾ ਸੁਪਰਵਾਈਜ਼ਰ ਹੈ, ਨਾ ਕੋਈ ਸੀਡੀਪੀਓ ਮੈਡਮ ਹੈ, ਨਾ ਕਲਰਕ, ਨਾ ਅਕਾਊਂਟੈਂਟ, ਕੋਈ ਵੀ ਸਟਾਫ ਦਾ ਮੈਂਬਰ ਨਹੀਂ ਹੈਗਾ। ਇੱਕ ਸੇਵਾਦਾਰ ਤੋਂ ਹੀ ਸਾਰਾ ਕੰਮ ਜਿਹੜਾ ਉਹ ਲਿਆ ਜਾ ਰਿਹਾ ਹੈ ਤੇ ਸਾਡਾ ਜਿਹੜੀਆਂ ਸੀਟਾਂ ਨੇ ਪੂਰੀਆਂ ਹੋਣੀ।
ਹੁਣ ਤੁਹਾਡੀ ਮੰਗ ਕੀ ਹੈਗੀ ਹੈ?
ਸਾਡੀ ਮੰਗ ਇਹ ਹੈ ਕਿ ਸਾਡਾ ਸਟਾਫ ਜਿਹੜਾ ਪੂਰਾ ਕੀਤਾ ਜਾਵੇ ਤੇ ਵੈਕੰਸੀਆਂ ਜਿਹੜੀਆਂ ਸਾਡੀਆਂ ਖਾਲੀ ਪਈਆਂ ਸੀਟਾਂ ਪੂਰੀਆਂ ਕੀਤੀਆਂ ਜਾਣ।
ਤੇ ਜੇ ਮੰਨ ਲਓ ਨਹੀਂ ਮੰਗ ਪੂਰੀ ਹੁੰਦੀ, ਫਿਰ ਅਗਲਾ ਸਟੈਪ ਕੀ ਹੋਊ ਤੁਹਾਡਾ?
ਫਿਰ ਅਸੀਂ ਆਪਣੇ ਸਾਰੇ ਕੰਮਾਂ ਦਾ ਬਾਈਕਾਟ ਕਰਾਂਗੇ।